ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਜਿਹੜਾ ਟੌਪਿਕ ਹੈ ਉਹ ਹੈ ਜਵਾਨ ਬੱਚੇ ਬੱਚੀਆਂ ਵਾਸਤੇ, ਜਿਹੜੇ ਵਿਆਹ ਤੋਂ ਪਹਿਲਾਂ ਇੱਕ ਦੂਜੇ ਦੇ ਸੰਪਰਕ ਵਿੱਚ ਆ ਜਾਂਦੇ ਨੇ, ਜਨਮ ਮਰਨ ਦੇ ਵਾਅਦੇ ਕਰਦੇ ਨੇ, ਜਨਮ ਮਰਨ ਦੇ ਦਾਅਵੇ ਕਰਦੇ ਨੇ। ਵਿਆਹ ਤੋਂ ਪਹਿਲਾਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਲੜਕੀ ਦੇ ਕੋਲ ਜਾਂ ਲੜਕੇ ਦੇ ਕੋਲ, ਉਹ ਗੱਲਾਂ ਉੱਪਰਲੀ ਸਤ੍ਹਾ ਤੋਂ ਤੁਸੀਂ ਸੁਣਦੇ ਹੋ, ਉੱਪਰੋਂ ਉੱਪਰੋਂ ਸੁਣ ਕੇ ਉਹਨੂੰ ਹੂਬਹੂ ਸੱਚ ਮੰਨਣ ਦੀ ਗਲਤੀ ਕਰ ਬਹਿੰਦੇ ਹੋ। ਗੱਲਾਂ ਦੀ ਗਹਿਰਾਈ ਦੇ ਅੰਦਰ ਜਾਣ ਦੀ ਲਿਆਕਤ ਨਹੀਂ ਹੁੰਦੀ ਜਾਂ ਗੱਲਾਂ ਦੀ ਗਹਿਰਾਈ ਲੱਭਣ ਦੀ ਲਿਆਕਤ ਨਹੀਂ ਹੁੰਦੀ। ਜੋ ਬੋਲਿਆ ਜਾ ਰਿਹਾ ਹੈ ਉਹਨੂੰ ਸੱਚ ਮੰਨ ਲੈਣਾ, ਸੱਚ ਮੰਨ ਕੇ ਮਗਰ ਮਗਰ ਤੁਰ ਪੈਣਾ, ਫਿਰ ਉਹਦਾ ਰਿਜ਼ਲਟ ਕੀ ਨਿਕਲਦਾ ਹੈ? ਘਰ ਟੁੱਟ ਜਾਂਦੇ ਨੇ, ਕਲੇਸ਼ ਵੱਧ ਜਾਂਦਾ ਹੈ। ਜਨਮ ਮਰਨ ਦੇ ਵਾਅਦੇ ਕਰਨ ਵਾਲੇ ਫਿਰ ਚੌਥੇ ਦਿਨ ਕੋਰਟ ਕਚਹਿਰੀ ਦੇ ਚੱਕਰ ਕੱਟਦੇ, ਤਲਾਕ ਲੈਂਦੇ, ਤਲਾਕ ਫਾਈਲ ਕਰਦੇ ਹੋਏ ਨਜ਼ਰ ਪੈਂਦੇ ਨੇ। ਇਸੇ ਸਬੰਧ ਵਿੱਚ ਮੈਂ ਦੋ ਚਾਰ ਨੁਕਤੇ ਆਪਣੇ ਜਵਾਨ ਬੱਚਿਆਂ ਦੇ ਸਾਹਮਣੇ ਰੱਖਣੇ ਚਾਹਾਂਗਾ। ਜਦੋਂ ਵਿਆਹ ਤੋਂ ਪਹਿਲਾਂ ਇੱਕ ਦੂਜੇ ਦੀਆਂ ਗੱਲਾਂ ਨੂੰ ਸੁਣਦੇ ਹੋ ਨਾ, ਤੇ ਗੱਲਾਂ ਦੀ ਉੱਪਰਲੀ ਸਤ੍ਹਾ ਤੇ ਰਹਿ ਕੇ ਉਹਨਾਂ ਨੂੰ ਸੁਣ ਕੇ ਵਿਸ਼ਵਾਸ ਕਰਨਾ ਬੰਦ ਕਰੋ। ਗੱਲਾਂ ਦੀ ਗਹਿਰਾਈ ਦੇ ਅੰਦਰ ਉਤਰਨ ਦਾ ਯਤਨ ਕਰੋ। ਨੰਬਰ ਦੋ, ਤੁਸੀਂ ਕਦੇ ਵੇਖਿਆ ਹੋਵੇਗਾ ਕਿ ਬੱਚਾ ਕੌੜੀ ਦਵਾਈ ਨਹੀਂ ਖਾਂਦਾ ਤੇ ਫਿਰ ਇੱਕ ਹੱਲ ਲੱਭਿਆ ਗਿਆ, ਤੇ ਉਹ ਹੱਲ ਭਲਾ ਕੀ ਹੈ? ਉਸ ਕੌੜੀ ਦਵਾਈ ਨੂੰ ਉੱਤੋਂ ਲੇਪ ਦਿੱਤਾ ਖੰਡ ਦੇ ਨਾਲ, ਮਿੱਠੇ ਦੇ ਨਾਲ, ਤਾਂ ਕਿ ਬੱਚਾ ਆਸਾਨੀ ਦੇ ਨਾਲ ਖਾ ਲਏ। ਹੁਣ ਉਹਨਾਂ ਗੋਲੀਆਂ ਦਾ ਨਾਂ ਰੱਖਿਆ ਗਿਆ ਸ਼ੂਗਰ ਕੋਟਿਡ ਗੋਲੀਆਂ। ਜਦੋਂ ਬੱਚੇ ਦੀ ਜ਼ੁਬਾਨ ਤੇ ਉਹ ਗੋਲੀ ਰੱਖੀ ਜਾਏਗੀ ਤੇ ਬੱਚੇ ਨੂੰ ਲੱਗੇਗਾ ਕਹਿੰਦੇ ਸਨ ਦਵਾਈ ਪਰ ਇਹ ਤੇ ਮਿੱਠੀ ਬੜੀ, ਪਰ ਉਹਦਾ ਜਿਹੜਾ ਅਸਰ ਹੈ ਨਾ ਉਹ ਹੋਰ ਹੈ, ਜਿਹੜਾ ਬਾਹਰੀ ਵਿਖਾਵਾ ਹੈ ਉਹ ਹੋਰ ਹੈ। ਵਿਆਹ ਤੋਂ ਪਹਿਲਾਂ ਵਾਲੀਆਂ ਗੱਲਾਂ ਵੀ ਮੈਨੂੰ ਲੱਗਦਾ ਸ਼ੂਗਰ ਕੋਟਿਡ ਗੱਲਾਂ ਹੁੰਦੀਆਂ ਨੇ, ਉਹਨਾਂ ਦੀ ਅਸਲੀਅਤ ਕੁਝ ਹੋਰ ਹੁੰਦੀ ਹੈ, ਉੱਤੇ ਉੱਤੇ ਖੰਡ ਦਾ ਲੇਪ ਹੁੰਦਾ ਹੈ, ਚਾਪਲੂਸੀ ਦੀਆਂ ਗੱਲਾਂ ਹੁੰਦੀਆਂ ਨੇ, ਜਨਮ ਮਰਨ ਦੇ ਵਾਅਦੇ ਹੁੰਦੇ ਨੇ, ਕਸਮਾਂ ਹੁੰਦੀਆਂ ਨੇ, ਅੰਦਰ ਕੁਝ ਨਹੀਂ ਹੁੰਦਾ ਬਹੁਤਾਤ ਵਿੱਚ, ਬਹੁਤੀ ਗਿਣਤੀ ਦੇ ਅੰਦਰ। ਉਹਨਾਂ ਗੱਲਾਂ ਦੀ ਗਹਿਰਾਈ ਵਿੱਚ ਜਾਣਾ, ਗਹਿਰਾਈ ਨੂੰ ਲੱਭਣਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਆਪਣੀ ਲਾਈਫ ਨੂੰ, ਅਗਾਂਹ ਵਾਲੀ ਲਾਈਫ ਨੂੰ ਸੁਰੱਖਿਅਤ ਵੇਖਣਾ ਚਾਹੁੰਦੇ ਹੋ ਜਾਂ ਸੁਰੱਖਿਅਤ ਰੱਖਣਾ ਚਾਹੁੰਦੇ ਹੋ। ਦੂਜੀ ਗੱਲ, ਤੁਸੀਂ ਕਦੇ ਇਮੇਜਿਨ ਕਰਕੇ ਵੇਖੋ, ਅੱਜ ਤੁਹਾਡੇ ਉੱਤੇ ਜ਼ਿੰਮੇਵਾਰੀਆਂ ਦਾ ਬੋਝ ਨਹੀਂ ਹੈ, ਪਰ ਆਉਣ ਵਾਲੇ ਕੱਲ੍ਹ ਨੂੰ ਤੁਹਾਡੇ ਉੱਤੇ ਜ਼ਿੰਮੇਵਾਰੀਆਂ ਦਾ ਬੋਝ ਵੀ ਪੈਣਾ।
ਅੱਗੇ ਆਣ ਕੇ ਮੈਂ ਗੱਲ ਕਰਾਂਗਾ ਕਿਹੜੀਆਂ-ਕਿਹੜੀਆਂ ਜ਼ਿੰਮੇਵਾਰੀਆਂ ਪੈਣ ਵਾਲੀਆਂ ਨੇ। ਪਰ ਅੱਜ ਜਿਹੜਾ ਤੁਸੀਂ ਵੇਖ ਰਹੇ ਹੋ, ਅੱਜ ਸਿਰਫ ਇੱਕ ਦੂਜੇ ਦੀਆਂ ਗੱਲਾਂ ਨੂੰ ਵੇਖ ਰਹੇ ਹੋ, ਸਰੀਰਕ ਕਸ਼ਿਸ਼ ਨੂੰ ਵੇਖ ਰਹੇ ਹੋ, ਚੀਕਣੀਆਂ ਚੋਪੜੀਆਂ ਸੁਣ ਰਹੇ ਹੋ, ਚਾਪਲੂਸੀ ਨੂੰ ਕਰ ਰਹੇ ਹੋ ਜਾਂ ਸੁਣ ਰਹੇ ਹੋ। ਇਦੋਂ ਅੱਗੇ ਤੁਹਾਡੀ ਸਮਝ, ਇਦੋਂ ਅੱਗੇ ਤੁਹਾਡੀ ਸੁਰਤ ਜਾ ਨਹੀਂ ਰਹੀ। ਅਜੇ ਜ਼ਿੰਮੇਵਾਰੀਆਂ ਵੀ ਨਹੀਂ ਪਈਆਂ, ਜ਼ਿੰਮੇਵਾਰੀਆਂ ਦਾ ਅਹਿਸਾਸ ਵੀ ਨਹੀਂ, ਅਜੇ ਤੇ ਜ਼ਿੰਮੇਵਾਰੀਆਂ ਨੂੰ ਤੁਸੀਂ ਇਮੇਜਿਨ ਵੀ ਨਹੀਂ ਕਰ ਰਹੇ, ਉੱਥੋਂ ਤੱਕ ਤੁਹਾਡੀ ਸੁਰਤ ਦੀ ਉਡਾਰੀ ਜਾ ਹੀ ਨਹੀਂ ਰਹੀ। ਜਦੋਂ ਬਾਅਦ ਵਿੱਚ ਕਲੇਸ਼ ਵੱਧਦਾ ਹੈ ਤੇ ਫਿਰ ਆਪਾਂ ਇੱਕ ਦੂਸਰੇ ਨੂੰ ਉਲਾਮਾ ਦਿੰਦੇ ਹੋਏ, ਇੱਕ ਦੂਜੇ ਦੇ ਉੱਤੇ ਸ਼ਿਕਵਾ ਕਰਦੇ ਹੋਏ ਇਹ ਗੱਲ ਕਹਿੰਦੇ ਆ, ਤੂੰ ਉਦੋਂ ਆਹ ਕਹਿੰਦਾ ਸੀ, ਤੂੰ ਉਦੋਂ ਆਹ ਕਹਿੰਦੀ ਸੀ, ਪਰ ਹੁਣ ਉਹਨਾਂ ਗੱਲਾਂ ਦੇ ਉੱਤੇ ਕਾਇਮ ਨਹੀਂ ਰਿਹਾ। ਤੁਸੀਂ ਦੋਵੇਂ ਹੀ ਉੱਥੇ ਆਣ ਕੇ ਝੂਠੇ ਸਾਬਤ ਹੋਣ ਵਾਲੇ ਹੋ। ਕਿਉਂ? ਕਿਉਂਕਿ ਉਦੋਂ ਗੱਲਾਂ ਗੱਲਾਂ ਸਨ, ਅੱਜ ਤੁਹਾਨੂੰ ਇੱਕ ਰਾਹ ਦੇ ਵਿੱਚੋਂ ਦੀ ਨਿਕਲਣਾ ਪੈ ਰਿਹਾ ਹੈ। ਉਸ ਰਾਹ ਦੀਆਂ ਜ਼ਿੰਮੇਵਾਰੀਆਂ ਨੇ, ਰਾਹ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਦਰਪੇਸ਼ ਆਈਆਂ, ਉਹਨਾਂ ਨੂੰ ਨਜਿੱਠਣਾ ਕਿਵੇਂ ਹੈ, ਇਹ ਉਸ ਵਕਤ ਅਹਿਸਾਸ ਨਹੀਂ ਸੀ ਕੀਤਾ ਔਰ ਤੁਸੀਂ ਕਰ ਸਕਦੇ ਵੀ ਨਹੀਂ ਸੀ, ਕਿਉਂਕਿ ਇੱਕ ਇਮੋਸ਼ਨ ਦੇ ਅੰਦਰ ਡੁੱਬੇ ਸੀ। ਇਹ ਤੋਂ ਅੱਗੇ ਚੱਲਦੇ ਹਾਂ। ਮੈਂ ਇੱਕ ਉਦਾਹਰਣ ਫਿਰ ਤੁਹਾਡੇ ਸਾਹਮਣੇ ਲੈ ਆਉਣਾ। ਜਦੋਂ ਤੁਸੀਂ ਕਿਧਰੇ ਦੁਕਾਨ ਦੇ ਉੱਤੇ ਕੋਈ ਸੌਦਾ ਖਰੀਦਣ ਵਾਸਤੇ ਜਾਂਦੇ ਹੋ, ਗਰੋਸਰੀ ਖਰੀਦਦੇ ਹੋ, ਕੋਈ ਘਰੇਲੂ ਸਮਾਨ ਖਰੀਦਦੇ ਹੋ, ਕੱਪੜਾ ਲੀੜਾ ਖਰੀਦਦੇ ਹੋ, ਜੁੱਤੀ ਖਰੀਦਦੇ ਹੋ, ਕੁਝ ਵੀ ਖਰੀਦਣ ਵਾਸਤੇ ਚਲੇ ਜਾਂਦੇ ਹੋ, ਤੇ ਉਹ ਜਿਹੜਾ ਦੁਕਾਨਦਾਰ ਹੈ ਨਾ, ਉਹ ਦੁਕਾਨਦਾਰ ਆਪਣੇ ਡੁਪਲੀਕੇਟ ਸਮਾਨ ਨੂੰ, ਘੱਟ ਕੁਆਲਿਟੀ ਵਾਲੇ ਸਮਾਨ ਨੂੰ ਵੀ ਵੇਚਦਾ ਹੈ, ਪਰ ਉਹਦੇ ਵੇਚਣ ਦਾ ਢੰਗ ਪਤਾ ਕੀ ਹੈ? ਤਾਰੀਫ ਬੜੀ ਕਰਦਾ ਹੈ। ਉਹਦੇ ਸਾਹਮਣੇ ਪਈ ਹੋਵੇ ਬ੍ਰਾਂਡਡ ਚੀਜ਼, ਉਹਦੇ ਸਾਹਮਣੇ ਪਈ ਹੋਵੇ ਇੱਕ ਆਮ ਬ੍ਰਾਂਡ ਦੀ ਚੀਜ਼, ਤੇ ਉਹ ਗੱਲ ਕਰਦਾ ਹੈ, ਉਹ ਕਹਿੰਦਾ ਵੇਖੋ ਜੀ, ਇਹ ਇੰਨੇ ਦੀ ਏ, ਇਹ ਇੰਨੇ ਦੀ ਹੈ। ਦੋਵਾਂ ਦੇ ਅੰਦਰ ਫਰਕ ਕਿਸੇ ਗੱਲ ਦਾ ਨਹੀਂ। ਫਰਕ ਇੰਨਾ ਹੈ ਵੀ ਇਹਦਾ ਨਾਂ ਬਣ ਗਿਆ ਹੈ, ਇਹਦਾ ਨਾਂ ਅਜੇ ਬਣਿਆ ਨਹੀਂ ਹੈ। ਕੁਆਲਿਟੀ ਵੇਖੋਗੇ, ਹੰਡਾਓਗੇ ਤੇ ਹੋ ਸਕਦਾ ਹੈ ਆਹ ਚੀਜ਼ ਤੁਹਾਨੂੰ ਬੈਟਰ ਲੱਗੇ, ਪਰ ਕੀਮਤ ਵੇਖੋਗੇ ਇਹਦੀ ਜ਼ਿਆਦਾ ਹੈ। ਉਹਨੇ ਉਹ ਜਿਹੜਾ ਡੁਪਲੀਕੇਟ ਸਮਾਨ, ਘੱਟ ਕੁਆਲਿਟੀ ਵਾਲਾ ਸਮਾਨ ਵੇਚਣਾ ਹੈ, ਉਹ ਵੇਚਣਾ ਕਿਵੇਂ ਹੈ? ਤਾਰੀਫ ਦੇ ਪੁਲ ਬੰਨ੍ਹ ਬੰਨ੍ਹ ਕੇ, ਚੰਗੀਆਂ ਗੱਲਾਂ ਕਰ ਕਰਕੇ। ਤੇ ਤੁਸੀਂ ਕੀ ਕਰਦੇ ਹੋ? ਤੁਸੀਂ ਉਹਦੀਆਂ ਗੱਲਾਂ ਨੂੰ ਸੁਣਦੇ ਹੋ, ਉਹਦੀ ਗਹਿਰਾਈ ਤੱਕ ਜਾਂਦੇ ਹੋ, ਤੇ ਫਿਰ ਖਰੀਦਦੇ ਕਿਹੜਾ ਉਹ? ਜਿਹੜਾ ਬ੍ਰਾਂਡਿਡ ਕੱਪੜਾ ਹੈ, ਬ੍ਰਾਂਡਿਡ ਜੁੱਤੀ ਹੈ, ਬ੍ਰਾਂਡਿਡ ਬੈਗ ਹੈ, ਬ੍ਰਾਂਡਿਡ ਕੋਈ ਹੋਰ ਚੀਜ਼ ਹੈ। ਵੱਧ ਪੈਸੇ ਦੇ ਕੇ ਉਹ ਖਰੀਦ ਲੈਂਦੇ ਹੋ। ਕਹਿੰਦੇ ਹੋ ਨਹੀਂ, ਇਹਦਾ ਮੈਨੂੰ ਤਜਰਬਾ ਨਹੀਂ ਹੈ, ਪਰ ਇਹਦਾ ਮੈਨੂੰ ਪਤਾ ਹੈ ਕਿ ਹੰਢਣਸਾਰ ਹੈ। ਅੱਛਾ, ਦੂਜੀ ਗੱਲ, ਜੇ ਉਹ ਦੁਕਾਨਦਾਰ ਇੱਦਾਂ ਕਹਿ ਦਵੇ ਕਿ ਮੇਰਾ ਸੌਦਾ ਖਰਾ ਨਹੀਂ ਹੈ, ਮੇਰਾ ਸੌਦਾ ਹੈ ਡੁਪਲੀਕੇਟ, ਮੇਰੇ ਸੌਦੇ ਦੀ ਕੋਈ ਗਰੰਟੀ ਨਹੀਂ, ਹੁਣੇ ਲੈ ਕੇ ਨਿਕਲੋ, ਬਾਹਰ ਨਿਕਲੋ, ਇਹ ਸਮਾਨ ਹੰਡੇ ਨਾ ਹੰਡੇ ਮੇਰੀ ਕੋਈ ਗਰੰਟੀ ਨਹੀਂ, ਤੁਸੀਂ ਉਸ ਸੌਦੇ ਨੂੰ ਕਦੇ ਹੱਥ ਪਾਓਗੇ? ਕੱਪੜੇ ਨੂੰ, ਜੁੱਤੀ ਨੂੰ, ਆਮ ਘਰੇਲੂ ਸਾਜੋ ਸਮਾਨ ਨੂੰ ਕਦੇ ਹੱਥ ਪਾਓਗੇ?
ਨਹੀਂ। ਕਿਉਂ? ਕਿਉਂਕਿ ਦੁਕਾਨਦਾਰ ਨੇ ਸੱਚ ਬੋਲ ਦਿੱਤਾ ਹੈ। ਤੁਸੀਂ ਆਮ ਤੋਂ ਆਮ ਸੌਦਾ ਖਰੀਦਦੇ ਹੋ, ਗਹਿਰਾਈ ਵਿੱਚ ਜਾ ਕੇ ਫੈਸਲਾ ਕਰਦੇ ਹੋ, ਗਹਿਰਾਈ ਵਿੱਚ ਉਤਰ ਕੇ, ਤੇ ਜਦੋਂ ਆਪਣੀ ਲਾਈਫ ਦਾ ਡਿਸੀਜਨ ਲੈਣਾ ਹੁੰਦਾ ਹੈ, ਲਾਈਫ ਦਾ ਫੈਸਲਾ ਕਰਨਾ ਹੁੰਦਾ ਹੈ, ਉਦੋਂ ਗਹਿਰਾਈ ਵਿੱਚ ਉਤਰਦੇ ਹੀ ਨਹੀਂ, ਉਤਰਨ ਦੀ ਤੁਹਾਡੇ ਕੋਲ ਲਿਆਕਤ ਨਹੀਂ। ਤੇ ਜੇ ਕੋਲ ਖਲੋਤੀ ਮਾਂ ਪਿਓ, ਵੱਡੇ ਭੈਣ ਭਾਈ, ਦੂਜੇ ਤੀਜੇ ਕਹਿਣ ਕਿ ਇਹ ਚੰਗੀ ਨਹੀਂ ਜਾਂ ਚੰਗਾ ਨਹੀਂ, ਤੇ ਤੁਸੀਂ ਉਹਨਾਂ ਨੂੰ ਝਿੜਕ ਕੇ ਚੁੱਪ ਕਰਾ ਦਿੰਦੇ ਹੋ, ਕਿਉਂਕਿ ਤੁਹਾਡੇ ਉੱਤੇ ਇੱਕ ਵੇਗ ਉਸ ਵਕਤ ਕੰਮ ਕਰਦਾ ਹੁੰਦਾ ਹੈ। ਸਰੀਰਕ ਸੁੰਦਰਤਾ ਕੰਮ ਕਰਦੀ ਹੁੰਦੀ ਹੈ। ਇੱਕ ਕਸ਼ਿਸ਼ ਦੇ ਵੇਗ ਦੇ ਅੰਦਰ ਤੁਸੀਂ ਰੁੜ ਰਹੇ ਹੁੰਦੇ ਹੋ ਤੇ ਰੁੜਦੇ ਰੁੜਦੇ ਦੂਜਿਆਂ ਨੂੰ ਝਿੜਕ ਵੀ ਦਿੰਦੇ ਹੋ, ਦੂਜਿਆਂ ਨੂੰ ਚੁੱਪ ਵੀ ਕਰਾ ਦਿੰਦੇ ਹੋ, ਨਹੀਂ ਮੈਨੂੰ ਪਤਾ ਹੈ, ਮੈਂ ਤੁਹਾਡੇ ਨਾਲੋਂ ਜ਼ਿਆਦਾ ਜਾਣਨਾ, ਮੈਂ ਤੁਹਾਡੇ ਨਾਲੋਂ ਜ਼ਿਆਦਾ ਸਮਝਣਾ। ਉਹ ਬੜੀ ਚੰਗੀ ਏ ਜਾਂ ਬੜਾ ਚੰਗਾ ਹੈ, ਪਰ ਚਾਰ ਦਿਨ ਨਹੀਂ ਪੈਂਦੇ, ਉਹ ਚੰਗੇ ਵਾਲਾ ਪਾਜ ਉੱਤੋਂ ਉਤਰਨਾ ਸ਼ੁਰੂ ਹੋ ਜਾਂਦਾ ਹੈ, ਪਾਜ ਉਗੜਨਾ ਸ਼ੁਰੂ ਹੁੰਦਾ ਹੈ। ਤੇ ਹੁਣ ਜਦੋਂ ਮਾਂ-ਬਾਪ ਤੁਹਾਨੂੰ ਗੱਲਾਂ ਯਾਦ ਕਰਾਉਂਦੇ ਨੇ ਤੇ ਫਿਰ ਤੁਸੀਂ ਰੋਂਦੇ ਹੋ, ਪਛਤਾਉਂਦੇ ਹੋ ਤੇ ਨਾਲ ਕਹਿੰਦੇ ਹੋ ਤੁਸੀਂ ਸੱਚੇ ਸੀ। ਪਰ ਜੇ ਕਦੇ ਮਾਂ-ਬਾਪ ਨੂੰ ਪਹਿਲਾਂ ਨਾਲ ਖੜਾ ਕਰ ਲਿਆ ਹੁੰਦਾ ਤੇ ਹੋ ਸਕਦਾ ਹੈ ਅੱਜ ਵਾਲੀ ਨੌਬਤ ਆਉਂਦੀ ਨਾ। ਖੈਰ, ਮੈਂ ਗੱਲ ਇਹ ਕਰ ਰਿਹਾ ਵੀ ਇਹ ਵੀ ਲੱਗਦਾ ਹੈ ਜੋ ਤੁਸੀਂ ਗੱਲਾਂ ਬਾਤਾਂ ਇੱਕ ਦੂਜੇ ਦੇ ਨਾਲ ਮਰ ਮਿਟਣ ਦੀਆਂ ਕੀਤੀਆਂ, ਕਸਮਾਂ ਖਾਧੀਆਂ, ਉਹ ਜਿਹੜੀਆਂ ਗੱਲਾਂ ਨੇ ਉਹ ਸਾਰੀ ਉਮਰ ਤੁਹਾਡੇ ਨਾਲ ਨਿਭਣਗੀਆਂ। ਪਰ ਉਹ ਨਿਭਦੀਆਂ ਕਿਉਂ ਨਹੀਂ? ਕਿਉਂਕਿ ਤੁਹਾਡੇ ਕੋਲ ਜਿਹੜੀਆਂ ਜ਼ਿੰਮੇਵਾਰੀਆਂ ਆਉਣ ਵਾਲੀਆਂ ਸਨ ਉਹਨਾਂ ਦਾ ਇਮੇਜਿਨ ਨਹੀਂ ਸੀ, ਉਹਨਾਂ ਨੂੰ ਤੁਸੀਂ ਅਹਿਸਾਸ ਵਿੱਚ ਲਿਆਂਦਾ ਹੀ ਨਹੀਂ ਸੀ, ਉਹ ਤਾਂ ਨਹੀਂ ਨਿਭੀਆਂ। ਹੁਣ ਇਹ ਗੱਲ ਇਮੇਜਿਨ ਕਰੋ ਵੀ ਕੱਲ੍ਹ ਨੂੰ ਤੁਹਾਡੀ ਸੱਸ ਵੀ ਬਣਨੀ ਹੈ, ਸਹੁਰਾ ਵੀ ਬਣਨਾ ਹੈ, ਦਿਓਰ ਜੇਠ ਵੀ ਬਣਨੇ ਨੇ, ਨਨਾਣਾਂ ਬਣਨੀਆਂ ਨੇ, ਭਰਜਾਈਆਂ ਬਣਨੀਆਂ ਨੇ, ਹੋਰ ਰਿਸ਼ਤੇਦਾਰੀਆਂ ਦਾ ਘੇਰਾ, ਰਿਸ਼ਤੇਦਾਰੀਆਂ ਦਾ ਸਰਕਲ ਇਹਨਾਂ ਜਿਹੜਾ ਬਹੁਤ ਵੱਡਾ ਬਣਨ ਵਾਲਾ ਹੈ, ਖੁੱਲ੍ਹਾ ਹੋਣ ਵਾਲਾ ਹੈ। ਉਹਨਾਂ ਦੇ ਵਿੱਚ ਰਹਿਣਾ ਹੈ, ਉਹਨਾਂ ਦੇ ਨਾਲ ਵਰਤਣਾ ਹੈ, ਆਏ ਗਏ ਨੂੰ ਚਾਹ ਪਾਣੀ ਰੋਟੀ ਪਾਣੀ ਪੁੱਛਣਾ ਪੈਣਾ ਹੈ। ਤੁਸੀਂ ਉਹਨਾਂ ਦੇ ਕੋਲ ਜਾਣਾ ਹੈ, ਉਹਨਾਂ ਨੇ ਤੁਹਾਡੇ ਘਰ ਵਿੱਚ ਆਉਣਾ ਹੈ। ਇਹਨਾਂ ਜ਼ਿੰਮੇਵਾਰੀਆਂ ਨੂੰ ਨਿਭਾਓਗੇ ਕਿਵੇਂ? ਕਦੇ ਅਹਿਸਾਸ ਵਿੱਚ ਲਿਆਂਦਾ ਹੈ? ਕੱਲ੍ਹ ਨੂੰ ਤੁਹਾਡੇ ਬੱਚੇ ਹੋਣੇ ਨੇ, ਅਹਿਸਾਸ ਵਿੱਚ ਲਿਆਂਦਾ ਹੈ? ਹੋ ਸਕਦਾ ਹੈ ਕਿ ਅੱਜ ਤੁਹਾਡਾ ਬਿਜ਼ਨਸ ਚੰਗਾ ਚੱਲ ਰਿਹਾ ਹੈ, ਹੋ ਸਕਦਾ ਹੈ ਤੁਹਾਡੀ ਜੌਬ ਚੰਗੀ ਚੱਲ ਰਹੀ ਹੈ, ਆਉਣ ਵਾਲੇ ਕੱਲ੍ਹ ਨੂੰ ਅਹਿਸਾਸ ਤੇ ਕਰੋ, ਇਮੇਜਿਨ ਤੇ ਕਰੋ, ਆਉਣ ਵਾਲੇ ਕੱਲ੍ਹ ਨੂੰ ਤੁਹਾਡੇ ਬੱਚੇ ਕੁਦਰਤੀ ਲੇਟ ਹੋਣ ਜਾਂ ਨਾ ਹੋਣ, ਜਾਂ ਕੁੜੀ ਹੋਵੇ ਮੁੰਡਾ ਨਾ ਹੋਵੇ, ਉਹਨਾਂ ਗੱਲਾਂ ਨੂੰ ਅਹਿਸਾਸ ਵਿੱਚ ਲਿਆ ਕੇ ਵੇਖੋ ਕਿ ਅਸੀਂ ਇੱਕ ਦੂਜੇ ਦੇ ਨਾਲ ਰਿਸ਼ਤੇ ਨੂੰ ਨਿਭਾ ਪਾਵਾਂਗੇ ਜਾਂ ਨਹੀਂ ਨਿਭਾ ਪਾਵਾਂਗੇ। ਅੱਜ ਤੁਹਾਡਾ ਬਿਜ਼ਨਸ ਚੰਗਾ ਚੱਲ ਰਿਹਾ ਹੈ, ਕੱਲ੍ਹ ਨੂੰ ਬਿਜ਼ਨਸ ਦੇ ਅੰਦਰ ਡਾਊਨਫਾਲ ਆ ਸਕਦਾ ਹੈ, ਘਾਟਾ ਪੈ ਸਕਦਾ ਹੈ, ਤੁਸੀਂ ਗਰੀਬੀ ਦੇ ਅੰਦਰ ਇੱਕ ਦੂਜੇ ਦੇ ਹਮਦਰਦ ਬਣ ਕੇ ਰਹਿ ਪਾਓਗੇ ਜਾਂ ਨਹੀਂ ਰਹਿ ਪਾਓਗੇ? ਇੱਕ ਦੂਜੇ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ ਪਾਓਗੇ ਜਾਂ ਨਹੀਂ ਖੜ ਪਾਓਗੇ? ਦੂਜੀ ਗੱਲ, ਅੱਜ ਤੁਹਾਡੀ ਜੌਬ ਚੰਗੀ ਹੈ, ਕੱਲ੍ਹ ਨੂੰ ਕੋਈ ਗਲਤੀ ਹੋ ਜਾਏ, ਤੁਹਾਡੀ ਉਹ ਜੌਬ ਚੰਗੀ ਨਾ ਰਹੇ, ਚੰਗੀ ਕੰਪਨੀ ਵਿੱਚ ਨਾ ਰਹੇ। ਜੌਬ ਅੱਜ ਤੁਹਾਡੇ ਕੋਲ ਦੋ ਲੱਖ ਦੀ ਹੈ, ਕੱਲ੍ਹ ਨੂੰ ਹੋ ਸਕਦਾ ਹੈ ਪੱਚੀ ਤੀਹ ਹਜ਼ਾਰ ਦੀ ਵੀ ਨਾ ਰਹੇ। ਉਸ ਸਿਚੁਏਸ਼ਨ ਦੇ ਅੰਦਰ, ਉਸ ਹਾਲਾਤ ਦੇ ਅੰਦਰ ਇੱਕ ਦੂਜੇ ਦੇ ਨਾਲ ਖੜ ਪਾਓਗੇ, ਖਲੋ ਪਾਓਗੇ ਇੱਕ ਦੂਜੇ ਦੇ ਨਾਲ? ਇਦੋਂ ਅੱਗੇ ਮੈਂ ਇੱਕ ਹੋਰ ਗੱਲ ਕਰ ਦਿਆਂ। ਪਰਮਾਤਮਾ ਕਰੇ ਸਾਰਿਆਂ ਦੇ ਸਰੀਰ ਤੰਦਰੁਸਤ, ਹੱਸਦੇ ਵਸਦੇ ਰਹਿਣ, ਪਰ ਮੈਂ ਗੱਲ ਐਗਜ਼ਾਮਪਲ ਦੇ ਕੇ ਕਰਨ ਲੱਗਾ। ਹੋ ਸਕਦਾ ਹੈ ਰੋਡ ਤੇ ਚਲਦਿਆਂ ਚਲਦਿਆਂ ਕੋਈ ਘਟਨਾ ਵਾਪਰ ਜਾਏ, ਕਿਸੇ ਦੁਰਘਟਨਾ ਦੇ ਵਸ ਸਰੀਰ ਦਾ ਕੋਈ ਅੰਗ ਨਾ ਰਹੇ, ਕੁੜੀ ਦੇ ਸਰੀਰ ਦਾ ਕੋਈ ਅੰਗ ਚਲਾ ਜਾਏ, ਮੁੰਡੇ ਦੇ ਸਰੀਰ ਦਾ ਕੋਈ ਅੰਗ ਚਲਾ ਜਾਏ, ਲੱਤ ਬਾਂਹ ਚਲੀ ਜਾਏ, ਜਾਂ ਉਹਨੂੰ ਲੰਮੇ ਸਮੇਂ ਲਈ ਬੈੱਡ ਰੈਸਟ ਚਾਹੀਦੀ ਹੋਵੇ, ਲੰਮਾ ਪੈਣਾ ਪਵੇ। ਉਸ ਸਥਿਤੀ ਨੂੰ, ਉਸ ਸਿਚੁਏਸ਼ਨ ਨੂੰ ਇਮੇਜਿਨ ਕਰੋ, ਅਹਿਸਾਸ ਵਿੱਚ ਲਿਆਓ ਕਿ ਇੱਕ ਦੂਜੇ ਦਾ ਸਾਥ ਦੇ ਪਾਓਗੇ? ਛੱਡ ਕੇ ਭੱਜੇਗੀ ਨਹੀਂ, ਛੱਡ ਕੇ ਭੱਜੇਗਾ ਨਹੀਂ, ਇੱਦਾਂ ਦਾ ਅਹਿਸਾਸ ਵਿੱਚ ਕਦੇ ਲਿਆਂਦਾ ਹੈ? ਅਸੀਂ ਸਿਰਫ ਉਹ ਗੱਲਾਂ ਸੋਚਨੇ ਆ, ਕਰਨੇ ਆ ਜਿਹੜੀਆਂ ਜ਼ੁਬਾਨ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਤੂੰ ਮੇਰੇ ਲਈ ਸਭ ਤੋਂ ਚੰਗੀ, ਤੂੰ ਮੇਰੇ ਲਈ ਸਭ ਤੋਂ ਚੰਗਾ, ਆਪਾਂ ਦੁਨੀਆਦਾਰੀ ਤੋਂ ਕੀ ਲੈਣਾ ਹੈ, ਸਾਨੂੰ ਸਾਰੇ ਛੱਡ ਦੇਣ, ਮਾਂ ਬਾਪ ਵੀ ਛੱਡ ਦੇਣ। ਲੋਕ ਭੱਜ ਭੱਜ ਕੇ ਵੀ ਵਿਆਹ ਕਰਾਉਂਦੇ ਨੇ, ਮਾਂ ਬਾਪ ਤੋਂ ਪਾਸੇ ਹੋ ਕੇ ਵਿਆਹ ਕਰਾਉਂਦੇ ਨੇ, ਸਾਰੇ ਚਲੇ ਜਾਣ, ਸਾਨੂੰ ਕਿਸੇ ਦੀ ਕੀ ਪਰਵਾਹ ਹੈ। ਪਰ ਮੈਂ ਗੱਲ ਕਰਦਾ ਵੀ ਸਾਰੇ ਹੀ ਚਲੇ ਜਾਣ, ਉਹ ਨਹੀਂ ਚਲੇ ਜਾਂਦੇ, ਤੁਸੀਂ ਸਾਰਿਆਂ ਤੋਂ ਚਲੇ ਜਾਂਦੇ ਹੋ, ਭੱਜ ਕੇ ਵਿਆਹ ਕਰਾਉਂਦੇ ਹੋ, ਕੋਰਟ ਮੈਰਿਜਾਂ ਕਰਾਉਂਦੇ ਹੋ। ਮੇਰਾ ਉਹਦੇ ਉੱਤੇ ਇਤਰਾਜ਼ ਨਹੀਂ ਹੈ, ਮੈਂ ਇਤਰਾਜ਼ ਇਸ ਗੱਲ ਦਾ ਵਿਖਾ ਰਿਹਾ ਕਿ ਉਸ ਸਥਿਤੀ ਨੂੰ, ਸਿਚੁਏਸ਼ਨ ਨੂੰ ਆਪਣੇ ਸਾਹਮਣੇ ਕਦੇ ਲਿਆ ਕੇ ਵੇਖੋ ਕਿ ਉਮਰ ਭਰ ਲਈ ਇੱਕ ਦੂਜੇ ਦਾ ਸਾਥ ਨਿਭਾ ਪਾਓਗੇ ਜਾਂ ਨਹੀਂ ਨਿਭਾ ਪਾਓਗੇ। ਤੁਸੀਂ ਅੱਜ ਸਾਰਿਆਂ ਤੋਂ ਕਿਨਾਰਾ ਕਰਕੇ, ਸਾਰਿਆਂ ਦੀ ਹੈਲਪ ਨਾ ਲੈ ਕੇ, ਸਾਰਿਆਂ ਨੂੰ ਦਰਕਿਨਾਰ ਕਰਕੇ ਜਿਹੜਾ ਫੈਸਲਾ ਕਰਨ ਲੱਗੇ ਹੋ, ਡਿਸੀਜਨ ਲੈਣ ਲੱਗੇ ਹੋ, ਕੱਲ੍ਹ ਨੂੰ ਅਗਰ ਦੋਵਾਂ ਦੇ ਵਿਚਕਾਰ ਕੋਈ ਦਰਾਰ ਖੜ੍ਹੀ ਹੁੰਦੀ ਹੈ, ਕੋਈ ਲਕੀਰ ਖਿੱਚੀ ਜਾਂਦੀ ਹੈ, ਤੇ ਉਸ ਦਰਾਰ ਨੂੰ ਕਿਵੇਂ ਭਰਨਾ ਹੈ, ਲਕੀਰ ਨੂੰ ਕਿਵੇਂ ਮਿਟਾਉਣਾ ਹੈ, ਤੁਹਾਡੇ ਕੋਲ ਜੁਗਤ ਹੈ, ਇਹ ਤੁਹਾਡੇ ਕੋਲ ਫੈਸਲਾ ਕਰਨ ਦੀ ਲਿਆਕਤ ਹੈ। ਤੋ ਮੈਂ ਜਵਾਨ ਬੱਚੀਆਂ, ਜਵਾਨ ਬੱਚਿਆਂ ਨੂੰ ਇਹ ਕਹੂੰਗਾ ਕਿ ਫੈਸਲੇ ਕਰੋ, ਪਰ ਸੌ ਵਾਰ ਸੋਚ ਕੇ ਫੈਸਲੇ ਕਰੋ। ਤੁਹਾਨੂੰ ਜਨਮ ਦੇਣ ਵਾਲੀ ਮਾਂ, ਜਨਮ ਦੇਣ ਵਾਲਾ ਪਿਤਾ, ਤੁਹਾਡੀਆਂ ਭੈਣਾਂ, ਤੁਹਾਡੀਆਂ ਭਰਜਾਈਆਂ, ਤੁਹਾਡੇ ਭਾਈ, ਤੁਹਾਡਾ ਕੁਟੰਬ ਕਬੀਲਾ ਬੜਾ ਵੱਡਾ ਹੈ। ਉਹਨਾਂ ਸਾਰਿਆਂ ਨੂੰ ਦਰਕਿਨਾਰ ਕਰਕੇ ਕਿਧਰੇ ਇੱਦਾਂ ਦੀ ਸਿਚੁਏਸ਼ਨ ਨਾ ਸਹੇੜ ਲਿਓ, ਇੱਦਾਂ ਦੇ ਹਾਲਾਤ ਪੈਦਾ ਨਾ ਕਰ ਲਿਓ ਵੀ ਸਾਰੀ ਉਮਰ, ਪੰਜਾਬੀ ਦੀ ਕਹਾਵਤ ਹੈ ਵੀ ਅੱਖਾਂ ਦੇ ਅੰਦਰ ਘਸੁੰਨ ਦੇ ਦੇ ਕੇ ਰੋਣਾ ਪਵੇ। ਸੌ ਵਾਰ ਸੋਚੋ, ਜੇ ਆਪਣੇ ਕੋਲ ਸੋਚਣ ਦੀ ਲਿਆਕਤ ਨਹੀਂ ਤੇ ਆਪਣੇ ਮਾਂ-ਬਾਪ ਨੂੰ ਪੁੱਛੋ, ਮਿੱਤਰਾਂ ਦੋਸਤਾਂ ਨੂੰ ਪੁੱਛੋ, ਉਹਨਾਂ ਦੀ ਮਦਦ ਲਓ ਤੇ ਉਦੋਂ ਬਾਅਦ ਕਿਸੇ ਡਿਸੀਜਨ ਤੇ ਪਹੁੰਚੋ।
ਉਮੀਦ ਕਰਦਾ ਜਵਾਨ ਬੱਚੇ ਬੱਚੀਆਂ ਦੇ ਕੋਲ ਜੇ ਮੇਰਾ ਇਹ ਮੈਸੇਜ ਜਾਏ ਤੇ ਮੇਰੇ ਮੈਸੇਜ ਨੂੰ ਇਮਾਨਦਾਰੀ ਦੇ ਨਾਲ, ਦਿਆਨਤਦਾਰੀ ਦੇ ਨਾਲ ਸੁਣਨਗੇ ਤੇ ਸੁਣਨ ਤੋਂ ਬਾਅਦ ਉਹ ਥੋੜਾ ਬਹੁਤ ਆਪਣੇ ਤੇ ਅਪਲਾਈ ਵੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।